ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਚੁਗਤੇ ਮਾਣਿਓ ਛਲਿਓ ਬਲ ਬਾਵਨ ਪਾਇਆ, ਏਕੈ ਤੇ ਮਾਣਿਓ ਰਾਮ ਰਘੁਬੰਸ ਕਹਾਇਆ।
Happy Gurpurab everyone. Happy Gurpurab everyone.
ਸੋਭਾ ਸਤ ਨਵ ਤਨ ਮਨ ਰੰਗੀ ਸੋਭਾ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਧੰਨ ਧੰਨ ਸ਼੍ਰੀ ਗੁਰੂ ਨਾਨਕ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਅਸੀਂ ਇੱਥੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਵੱਲੋਂ ਬਹੁਤ ਹੀ ਵਧੀਆ ਇੰਤਜ਼ਾਮ ਕੀਤੇ ਗਏ ਹਨ। ਤਿੰਨ ਰੋਜ਼ਾ ਅ, ਪਾਠਾਂ ਦੇ ਅੱਜ ਭੋਗ ਪਾਏ ਗਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿਰੰਤਰ ਪ੍ਰਵਾਹ ਜਿਹੜਾ ਹੈਗਾ, ਲਗਾਤਾਰ ਗੁਰਬਾਣੀ ਦਾ ਸ਼ਬਦ ਕੀਰਤਨ ਚੱਲ ਰਿਹਾ ਹੈ। ਸੰਗਤਾਂ ਦਾ ਹਜੂਮ ਜਿਹੜਾ ਹੈ ਅ, ਵੱਧਦਾ ਹੀ ਜਾ ਰਿਹਾ ਹੈ। ਲੰਗਰ ਦੇ ਸਟਾਲ ਲੱਗੇ ਹੋਏ ਨੇ ਬਾਹਰ ਤੇ ਸੰਗਤਾਂ ਜਿੱਥੇ ਅੰਦਰ ਗੁਰਬਾਣੀ ਸ- ਅ, ਸ਼ਬਦ ਰਾਹੀਂ ਆਪਣੇ ਰੂਹ ਦੀ ਖੁਰਾਕ ਪੂਰੀ ਕਰ ਰਹੇ ਨੇ, ਉਸੇ ਤਰ੍ਹਾਂ ਬਾਹਰ ਸਟਾਲਾਂ ਦੇ ਵਿੱਚ ਭੋਜਨ ਛਕ ਕੇ ਆਪਣੇ ਤਨ ਦੀ ਖੁਰਾਕ ਵੀ ਪੂਰੀ ਕਰ ਰਹੀਆਂ ਹਨ। ਬਹੁਤ ਸੋਹਣਾ ਆਨੰਦਮਈ ਮਾਹੌਲ ਹੈ। ਇੱਕ ਪਾਸੇ ਗੁਰਬਾਣੀ, ਦੂਜੇ ਪਾਸੇ ਲੰਗਰਾਂ ਦੇ ਪੰਡਾਲ ਤੇ ਤੀਜੇ ਪਾਸੇ ਗੁਰਦੁਆਰਾ ਜਿਹੜਾ ਹੈ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ ਹੈ, ਝਿਲਮਿਲ ਕਰ ਰਿਹਾ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਦੀ ਰੋਸ਼ਨੀ ਸਾਰਿਆਂ ਦੇ ਜੀਵਨ ਦੇ ਵਿੱਚ ਵਰਤਾਓ, ਸਭ ਨੂੰ ਆਪਣੇ ਨਾਮ ਚਰਨਾਂ ਦੇ ਨਾਲ ਜੋੜ ਕੇ ਰੱਖੋ। ਗੁਰਦੁਆਰਾ ਦੀ ਸਮੂਹ ਕਮੇਟੀ ਦਾ, ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਰ ਸਾਲ ਹਰ ਪੁਰਬ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਇੱਥੇ ਅਮ, ਆਯੋਜਿਤ ਕਰਦਿਆਂ ਕਰਦੇ ਹਨ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਇਸ ਸਫਲਤਾਪੂਰਵਕ ਮਨਾਏ ਗਏ ਗੁਰਪੁਰਬ ਦੇ ਲਈ। ਤੇ ਸਮੂਹ ਸਾਧ ਸੰਗਤ ਨੂੰ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਸਾਡੀ ਪ੍ਰੀਤਨਾਮਾ ਦੀ ਟੀਮ ਵੱਲੋਂ ਵੀ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਸਭ ਨੂੰ ਆਪਣਾ ਮਿਹਰ ਰੱਖਣ, ਸਭ ਦੇ ਸਿਰ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਸਤ ਨਵ ਤਨ ਮਨ ਰੰਗੀ ਸੋਭਾ।
ਸਤਿਨਾਮ ਤਨ ਮਨ ਪ੍ਰਭੂ ਕੀ ਸੋਭਾ ਮੇਰੇ ਲਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਜੋ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿਲ ਵਿਖੇ ਅੰਮ੍ਰਿਤ ਵੇਲੇ ਤੋਂ ਹੀ ਦੀਵਾਨ ਸਜ ਰਹੇ ਨੇ। ਸੋ ਇਸ ਸਮੇਂ ਸ਼ਾਮ ਦੇ ਦੀਵਾਨ ਚੱਲ ਰਹੇ ਹਨ, ਜੋ ਸੰਗਤਾਂ ਵੱਡੀ ਗਿਣਤੀ ਵਿੱਚ ਪਰਿਵਾਰਾਂ ਸਹਿਤ ਆ ਕੇ ਆਨੰਦ ਮਾਣ ਰਹੇ ਹਨ। ਬਾਹਰ ਸਟਾਲਾਂ ਰਾਹੀਂ ਵੀ ਲੰਗਰਾਂ ਦੀਆਂ ਸੇਵਾਵਾਂ ਹੋ ਰਹੀਆਂ ਹਨ। ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਇਸ ਧਰਤੀ ਤੇ ਆਏ ਤੇ ਧਰਤੀ ਨੇ ਪੁਕਾਰ ਕੀਤੀ ਸੀ, ਕਿਉਂਕਿ ਜੋ ਇੱਥੇ ਬੜਾ ਅਗਿਆਨਤਾ ਦਾ ਹਨੇਰਾ ਪਸਰ ਚੁੱਕਿਆ ਸੀ, ਲੋਕ ਜਿਹੜਾ ਬਿਨਾਂ ਗਿਆਨ ਤੋਂ ਅੰਧੇਰੇ ਵਿੱਚ ਟੱਕਰਾਂ ਮਾਰ ਰਹੇ ਸਨ, ਸਾਰੇ ਖੱਜਲ ਖੁਆਰ ਹੋ ਰਹੇ ਸਨ। ਜੋ ਰਾਜੇ ਸਨ ਨਿਆਂ ਨਹੀਂ ਸਨ ਕਰ ਰਹੇ ਸਨ, ਜੋ ਧਾਰਮਿਕ ਨੇਤਾ, ਧਾਰਮਿਕ ਜੋ ਮੌਲਵੀ ਜਾਂ ਜੋ ਆਪਾਂ ਕਹਿ ਲਈਏ ਜੇ ਜੋਗੀ ਹਨ ਜਾਂ ਬ੍ਰਾਹਮਣ ਹਨ, ਉਹ ਵੀ ਜਿਹੜਾ ਹੈ ਸੰਗਤਾਂ ਨੂੰ, ਲੋਕਾਈ ਨੂੰ ਸਿੱਧੇ ਰਸਤੇ ਨਹੀਂ ਪਾ ਰਹੇ, ਸਗੋਂ ਭਰਮ ਜਾਲਾਂ ਵਿੱਚ ਵਸਾ ਰਹੇ ਹਨ। ਸੋ ਇਸ ਤਰ੍ਹਾਂ ਜਦੋਂ ਬਹੁਤ ਜ਼ਿਆਦਾ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ ਇਸ ਤਰ੍ਹਾਂ ਦੀ ਹਾਲਤ ਬਣ ਗਈ, ਤਾਂ ਧਰਤੀ ਦੀ ਪੁਕਾਰ ਸੁਣ ਕੇ ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਗੁਰੂ ਦੇ ਨਾਨਕ ਦੇ ਰੂਪ ਦੇ ਵਿੱਚ ਆਉਣਾ ਕੀਤਾ, ਉਦੋਂ ਫਿਰ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ, ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਆ ਕੇ ਉਹਨਾਂ ਲੋਕਾਈ ਨੂੰ ਆਪਣੇ ਨਾਲ ਨਹੀਂ ਜੋੜਿਆ। ਉਹਨਾਂ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹਨਾਂ ਨੇ ਉਸ ਪ੍ਰਮਾਤਮਾ ਦੇ ਨਾਮ ਨੂੰ, ਸ਼ਬਦ ਨੂੰ ਜਿਹੜਾ ਹੈ ਉਸ ਦੇ ਨਾਮ ਦੀ ਜਿਹੜੀ ਵਡਿਆਈ ਹੈ ਲੋਕਾਂ ਨੂੰ ਦੱਸੀ ਤੇ ਸਿੱਧੇ ਮਾਰਗ ਤੇ ਪਾਉਂਦਿਆਂ ਹੋਇਆਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਸੰਸਾਰ ਵਿੱਚ ਠੰਡ ਵਰਤਾਈ। ਸੋ ਐਸੇ ਹੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਹੈ, ਗੁਰਬਤ ਇਸ ਨੂੰ ਨਹੀਂ ਮੰਨਦੀ।
ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਗੁਰੂ ਨਾਨਕ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਹੁੰਮ ਹੁਮਾ ਕੇ ਸੰਗਤਾਂ ਪਹੁੰਚ ਰਹੀਆਂ ਨੇ, ਜੋ ਅੱਜ ਸਵੇਰੇ ਪੰਜ ਵਜੇ ਤੋਂ ਲੈ ਕੇ ਤਕਰੀਬਨ ਸ਼ਾਮ ਦੇ ਗਿਆਰਾਂ ਵਜੇ ਤੱਕ ਪ੍ਰੋਗਰਾਮ ਚੱਲੇ ਨੇ, ਚੱਲਣਗੇ। ਇਸੇ ਤਰ੍ਹਾਂ ਸਵੇਰੇ ਜੋ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਅ, ਪਾਠ ਰੱਖੇ ਗਏ ਸਨ, ਅੱਜ ਸਵੇਰੇ ਤਕਰੀਬਨ ਨੌਂ ਵਜੇ ਪਾਠਾਂ ਦੇ ਭੋਗ ਪਏ ਨੇ, ਜਿਸ ਦੇ ਵਿੱਚ ਪੰਥ ਦੇ ਮਹਾਨ ਕਥਾਵਾਚਕ, ਕੀਰਤਨੀ, ਰਾਗੀ ਜਥਿਆਂ ਨੇ ਹਿੱਸਾ ਪਾਇਆ। ਦਾਸ ਸਾਰੀ ਸੰਗਤ ਨੂੰ, ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਵੱਲ ਨੂੰ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ, ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਵਧਾਈ ਦਿੰਦਾ ਹੈ। ਇਸੇ ਤਰ੍ਹਾਂ ਉਮੀਦ ਕਰਦਾ ਹੈ ਕਿ ਇਸ ਖੁਸ਼ੀ ਦੇ ਦਿਨ ਨੂੰ ਸਾਰਾ ਸਿੱਖ ਜਗਤ ਬੜਾ ਹੁੰਮ ਹੁਮਾ ਕੇ ਮਨਾ ਰਿਹਾ ਹੋਵੇ। ਜਿਸ ਤਰ੍ਹਾਂ ਅਸੀਂ ਗੁਰਦੁਆਰਾ ਸਾਹਿਬ ਵਿੱਚ ਬਾਹਰ ਸਟਾਲ ਲਗਾਏ ਨੇ, ਸੰਗਤਾਂ ਆ ਕੇ ਲੰਗਰ ਛਕ ਰਹੀਆਂ ਨੇ, ਖੁਸ਼ੀਆਂ ਮਨਾ ਰਹੀਆਂ ਨੇ। ਦਾਸ ਸਾਰੀ ਸੰਗਤਾਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਇੱਕ ਵਾਰ ਫਿਰ ਵਧਾਈ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਜੋ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿਲ ਵਿਖੇ ਅੰਮ੍ਰਿਤ ਵੇਲੇ ਤੋਂ ਹੀ ਦੀਵਾਨ ਸਜ ਰਹੇ ਨੇ। ਸੋ ਇਸ ਸਮੇਂ ਸ਼ਾਮ ਦੇ ਦੀਵਾਨ ਚੱਲ ਰਹੇ ਹਨ, ਜੋ ਸੰਗਤਾਂ ਵੱਡੀ ਗਿਣਤੀ ਵਿੱਚ ਪਰਿਵਾਰਾਂ ਸਹਿਤ ਆ ਕੇ ਆਨੰਦ ਮਾਣ ਰਹੇ ਹਨ। ਬਾਹਰ ਸਟਾਲਾਂ ਰਾਹੀਂ ਵੀ ਲੰਗਰਾਂ ਦੀਆਂ ਸੇਵਾਵਾਂ ਹੋ ਰਹੀਆਂ ਹਨ। ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਇਸ ਧਰਤੀ ਤੇ ਆਏ ਤੇ ਧਰਤੀ ਨੇ ਪੁਕਾਰ ਕੀਤੀ ਸੀ, ਕਿਉਂਕਿ ਜੋ ਇੱਥੇ ਬੜਾ ਅਗਿਆਨਤਾ ਦਾ ਹਨੇਰਾ ਪਸਰ ਚੁੱਕਿਆ ਸੀ, ਲੋਕ ਜਿਹੜਾ ਬਿਨਾਂ ਗਿਆਨ ਤੋਂ ਅੰਧੇਰੇ ਵਿੱਚ ਟੱਕਰਾਂ ਮਾਰ ਰਹੇ ਸਨ, ਸਾਰੇ ਖੱਜਲ ਖੁਆਰ ਹੋ ਰਹੇ ਸਨ। ਜੋ ਰਾਜੇ ਸਨ ਨਿਆਂ ਨਹੀਂ ਸਨ ਕਰ ਰਹੇ ਸਨ, ਜੋ ਧਾਰਮਿਕ ਨੇਤਾ, ਧਾਰਮਿਕ ਜੋ ਮੌਲਵੀ ਜਾਂ ਜੋ ਆਪਾਂ ਕਹਿ ਲਈਏ ਜੇ ਜੋਗੀ ਹਨ ਜਾਂ ਬ੍ਰਾਹਮਣ ਹਨ, ਉਹ ਵੀ ਜਿਹੜਾ ਹੈ ਸੰਗਤਾਂ ਨੂੰ, ਲੋਕਾਈ ਨੂੰ ਸਿੱਧੇ ਰਸਤੇ ਨਹੀਂ ਪਾ ਰਹੇ, ਸਗੋਂ ਭਰਮ ਜਾਲਾਂ ਵਿੱਚ ਵਸਾ ਰਹੇ ਹਨ। ਸੋ ਇਸ ਤਰ੍ਹਾਂ ਜਦੋਂ ਬਹੁਤ ਜ਼ਿਆਦਾ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ ਇਸ ਤਰ੍ਹਾਂ ਦੀ ਹਾਲਤ ਬਣ ਗਈ, ਤਾਂ ਧਰਤੀ ਦੀ ਪੁਕਾਰ ਸੁਣ ਕੇ ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਗੁਰੂ ਦੇ ਨਾਨਕ ਦੇ ਰੂਪ ਦੇ ਵਿੱਚ ਆਉਣਾ ਕੀਤਾ, ਉਦੋਂ ਫਿਰ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ, ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਆ ਕੇ ਉਹਨਾਂ ਲੋਕਾਈ ਨੂੰ ਆਪਣੇ ਨਾਲ ਨਹੀਂ ਜੋੜਿਆ। ਉਹਨਾਂ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹਨਾਂ ਨੇ ਉਸ ਪ੍ਰਮਾਤਮਾ ਦੇ ਨਾਮ ਨੂੰ, ਸ਼ਬਦ ਨੂੰ ਜਿਹੜਾ ਹੈ ਉਸ ਦੇ ਨਾਮ ਦੀ ਜਿਹੜੀ ਵਡਿਆਈ ਹੈ ਲੋਕਾਂ ਨੂੰ ਦੱਸੀ ਤੇ ਸਿੱਧੇ ਮਾਰਗ ਤੇ ਪਾਉਂਦਿਆਂ ਹੋਇਆਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਸੰਸਾਰ ਵਿੱਚ ਠੰਡ ਵਰਤਾਈ। ਸੋ ਐਸੇ ਹੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟ ਹੋਆ, ਮਿੱਟੀ ਤੋਂ ਜਗ ਚਾਨਣ ਹੋਆ। ਜਿਸ ਤਰ੍ਹਾਂ ਕਿ ਸਾਰੀ ਸੰਗਤ ਅਜੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾ ਰਹੇ ਨੇ, ਪੂਰੇ ਜਹਾਨ ਵਿੱਚ ਇਹ ਗੁਰਪੁਰਬ ਮਨਾ ਰਿਹਾ ਹੈ। ਇਸੀ ਤਰ੍ਹਾਂ ਅੱਜ ਤਿੰਨ ਦਿਨਾਂ ਤੋਂ ਇਸ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿਲ ਵਿਖੇ ਪ੍ਰੋਗਰਾਮ ਚੱਲ ਰਹੇ ਹਨ। ਸਾਹਿਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਖੁਸ਼ੀ ਦੇ ਉਸ ਵਿੱਚ ਆਰੰਭ ਪਾਠ ਦੇ ਆਰੰਭ ਸਾਹਿਬ ਸ੍ਰੀ ਆਰੰਭ ਪਾਠ ਜੀ ਅ, ਸੇ ਆਰੰਭ ਹੋਏ ਹਨ। ਅੱਜ ਸਵੇਰੇ ਪੰਜ ਵਜੇ ਪਾਠ ਦੀ ਸਮਾਪਤੀ ਹੋਈ ਹੈ। ਉਸ ਤੋਂ ਬਾਅਦ ਇਸ ਵੇਲੇ ਤੱਕ ਪੂਰੀ ਸਾਧ ਸੰਗਤ ਜੋਸ਼ ਖਰੋਸ਼ ਨਾਲ ਆ ਕੇ ਇਸ ਗੁਰਪੁਰਬ ਨੂੰ ਇੱਥੇ ਮਨਾ ਰਹੇ ਹਨ ਔਰ ਖੁਸ਼ੀਆਂ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਅ, ਲੈ ਰਹੇ ਹਨ। ਸਾਰੇ ਬਾਹਰ ਸਟਾਲ ਲੱਗੇ ਹੋਏ ਹਨ, ਲੰਗਰਾਂ ਦੇ ਹਾਲ ਲੱਗੇ ਹੋਏ ਹਨ, ਪਬਲਿਕ ਬਹੁਤ ਜ਼ਿਆਦਾ ਹੈ। ਤੋਂ ਸਾਰਿਆਂ ਨੂੰ ਸਾਡੇ ਤਰਫੋਂ ਗੁਰੂ ਗੁਰੂ ਨਾਨਕ ਦਰਬਾਰ ਦੀ ਕਮੇਟੀ ਵੱਲੋਂ ਵਾਹਿ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ ਸੰਗਤਾਂ ਨੂੰ ਔਰ ਮੈਨੇਜਮੈਂਟ ਗੁਰੂ ਨਾਨਕ ਦਰਬਾਰ ਦੇ ਵੱਲੋਂ ਔਰ ਸੰਗਤਾਂ ਵੱਲੋਂ ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਜ ਪ੍ਰਕਾਸ਼ ਉਤਸਵ ਤੇ ਜਿਹੜੀ ਸੰਗਤ ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਨਮ- ਨਤਮਸਤਕ ਹੋ ਰਹੀ ਹੈ, ਬਹੁਤ ਖੁਸ਼ੀਆਂ ਮਨਾ ਰਹੇ ਨੇ। ਬਾਹਰ ਸਟਾਲ ਵੀ ਲੱਗੇ ਹੋਏ ਨੇ ਔਰ ਲੰਗਰ ਵੀ ਛਕ ਰਹੇ ਨੇ ਤੇ ਦਰਸ਼ਨ ਕਰਨ ਵਾਸਤੇ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਆ ਸਥਾਨ ਏਕ ਬਾਬਾ ਅਕਾਲ ਰੂਪ, ਏਕ ਬਾਬਾ ਅਕਾਲ ਰੂਪ, ਦੂਜਾ।
ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡਾਕਟਰ ਹਰਪ੍ਰੀਤ ਕੌਰ ਖਾਲਸਾ, ਜਿਨ੍ਹਾਂ ਕੋਲੋਂ ਤੁਸੀਂ ਬੜੇ ਪਿਆਰ ਨਾਲ ਕਥਾ ਸੁਣੀ। ਇਹ ਜਦੋਂ ਵੀ ਇਹ ਸਾਨੂੰ ਟਾਈਮ, ਜਦੋਂ ਵੀ ਕਿਸੇ ਕੋਲੋਂ ਟਾਈਮ ਮੰਗਦੇ ਨੇ, ਅਸੀਂ ਇਹਨਾਂ ਨੂੰ ਜ਼ਰੂਰ ਟਾਈਮ ਦਿੱਤਾ ਹੈਗਾ। ਅੱਜ ਇਹਨਾਂ ਨੇ ਬੋਲਿਆ ਕਿ ਜਦੋਂ ਵੀ, ਮਤਲਬ ਬਹੁਤ ਦੇਰ ਬਾਅਦ ਤੁਹਾਡੇ ਦਰਸ਼ਨ ਹੋਏ ਨੇ, ਮਗਰ ਮੈਂ ਕਹਾਂਗਾ ਜਦੋਂ ਵੀ ਇਹ ਚਾਹਣ, ਕਦੀ ਵੀ ਚਾਹੁੰਦੇ ਹੋਣ ਤੇ ਇਸ ਗੁਰੂ ਘਰ ਵਿੱਚ ਆ ਕੇ ਕਥਾ ਕਰ ਸਕਦੇ ਨੇ। ਦਾਸ ਇਹਨਾਂ ਦਾ ਮੈਨੇਜਮੈਂਟ ਕਮੇਟੀ ਵੱਲੋਂ ਧੰਨਵਾਦੀ ਹੈ। ਮੈਂ ਇਸ ਤਰ੍ਹਾਂ ਬੱਚਿਆਂ ਨੂੰ ਕਹਾਂ ਕਿ ਜੋ ਅ, ਗੁਰਮਤਿ ਸਕੂਲ, ਗੁਰੂ ਨਾਨਕ ਗੁਰਮਤਿ ਸਕੂਲ ਦੇ ਬੱਚੇ, ਇਸ ਗੁਰੂ ਘਰ ਦੇ ਸਕੂਲ ਦੇ ਬੱਚੇ ਨੇ, ਉਹਨਾਂ ਨੇ ਕੋਈ ਸ਼- ਇੱਕ ਸ਼ਬਦ ਦੀ ਤਿਆਰੀ ਕੀਤੀ ਹੋਈ ਹੈ, ਆਪ ਸਭ ਜੀਆਂ ਨੂੰ ਭੇਟ ਕਰਨਗੇ। ਮੈਂ ਉਹਨਾਂ ਨੂੰ ਕਹਾਂ ਸਟੇਜ ਤੇ ਆ ਕੇ ਬੈਠ ਜਾਣ। ਅ, ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਸਭ ਜੀਆਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਵਿੱਚ ਹੋਇਆ, ਚੌਦਾਂ ਸੌ ਉਣਹੱਤਰ, ਤਲਵੰਡੀ ਸ਼ਹਿਰ ਵਿੱਚ, ਜੋ ਅੱਜ ਨਨਕਾਣਾ ਸਾਹਿਬ ਹੈ, ਤੇ ਉਹਨਾਂ ਦਾ ਜੋ ਇਸ ਦੁਨੀਆ ਤੋਂ ਜੋਤੀ ਜੋਤ ਪੰਦਰਾਂ ਸੌ ਉਣਤਾਲੀ ਨੂੰ, ਪੰਦਰਾਂ ਸੌ ਉਣਤਾਲੀ ਨੂੰ ਇਸ ਦੁਨੀਆ ਤੋਂ ਉਹ ਜੋਤੀ ਜੋਤ ਸਮਾਏ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਤੀਹ ਸਾਲ ਦੀ ਉਮਰ ਵਿੱਚ ਦੇਖਿਆ ਕਿ ਇੰਡੀਆ ਦੇ ਸਬ ਕੰਟੀਨੈਂਟ ਵਿੱਚ ਸਾਰੀ ਜੋ ਹਿਊਮੈਨਿਟੀ ਹੈਗੀ, ਉਹ ਕਾਸਟ ਵਿੱਚ ਵੰਡੀ ਹੋਈ ਹੈ, ਜਿਸ ਤਰ੍ਹਾਂ ਸ਼ੂਦਰ, ਬ੍ਰਾਹਮਣ, ਖੱਤਰੀ। ਇਹ ਇਹ ਜਦੋਂ ਇਹਨਾਂ ਨੇ ਦੇਖਿਆ, ਇਹਨਾਂ ਨੂੰ ਬੜੇ ਮੁਤਾਸਰ ਹੋਏ ਤੇ ਇਹਨਾਂ ਨੇ ਇਹ ਸੋਚਿਆ ਕਿ ਮੈਂ ਦੁਨੀਆ ਨੂੰ ਹਿਊਮੈਨਿਟੀ ਵੱਲ ਲੈ ਜਾਣ ਵਾਸਤੇ ਉਹ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ, ਜੋ ਚਾਰ ਉਦਾਸੀਆਂ ਦੇ ਵਿੱਚ ਉਹਨਾਂ ਨੇ ਤਕਰੀਬਨ North North India, South India, Far East and Middle East ਦੇ ਟਰੈਵਲ ਕੀਤਾ ਤੇ ਧੰਨ ਧੰਨ ਪਰ ਸੱਚੇ ਪਾਤਸ਼ਾਹ ਦਾ ਉਹਨਾਂ ਨੇ ਪ੍ਰਚਾਰ ਕੀਤਾ। ਇਸ ਪ੍ਰਚਾਰ ਵਿੱਚ ਉਹਨਾਂ ਨੇ ਇੱਕ ਤਿੰਨ ਪ੍ਰਿੰਸੀਪਲ ਦੇ ਉੱਤੇ ਉਹਨਾਂ ਨੇ ਪ੍ਰਚਾਰ ਕੀਤਾ।
ਜੋ ਉਹਨਾਂ ਨੇ ਪਹਿਲਾਂ ਜੋ ਕਿਹਾ ਸੀ, ਨਾਮ ਜਪਣਾ, ਫਿਰ ਕਿਰਤ ਕਰਨਾ, ਫਿਰ ਵੰਡ ਛਕਣਾ। ਨਾਮ ਜਪਣਾ, ਜੋ ਇਸ ਪਰਮਾਤਮਾ ਨੇ ਸਾਨੂੰ ਇਹ ਜੀਵਨ, ਇਨਸਾਨੀ ਜੀਵਨ ਬਖਸ਼ਿਆ ਹੈਗਾ, ਮਨੁੱਖਾ ਜੀਵਨ ਬਖਸ਼ਿਆ ਹੈਗਾ, ਉਹਦੇ ਸ਼ੁਕਰਾਨੇ ਵਾਸਤੇ ਜੋ ਸਾਨੂੰ ਜ਼ਮੀਨ ਮਿਲੀ, ਸੂਰਜ ਮਿਲਿਆ, ਆਕਸੀਜਨ ਮਿਲਿਆ, ਜੋ ਅਸੀਂ ਇੱਥੇ ਆਪਣੇ ਆਪ- ਆਪਣੀ ਘਰ ਗ੍ਰਸਤੀ ਕਰਨੇ ਆ ਜਾਂ ਇੱਥੇ ਆਪਣੇ ਪਾਲਣ ਪੋਸ਼ਣ ਕਰਨੇ ਆ, ਉਹਦਾ ਸ਼ੁਕਰਾਨਾ ਕਰਨਾ, ਜੋ ਉਹਨਾਂ ਨੇ ਸਾਨੂੰ ਇਤਨੀ ਨਿਆਮਤ ਬਖਸ਼ੀ ਹੈਗੀ, ਉਹਦਾ ਹਰ ਵੇਲੇ ਹਰੀ ਦਾ ਨਾਮ ਲੈਣਾ ਹੈਗਾ। ਫਿਰ ਉਹਨਾਂ ਨੇ ਕਿਹਾ ਜੀ ਕਿਰਤ ਕਰਨਾ ਹੈਗਾ। ਕਿਰਤ ਕਰਨਾ ਹੈ, ਕੰਮ ਕਰਨਾ ਹੈਗਾ, ਮਿਹਨਤ ਕਰਨੀ ਹੈਗੀ। ਆਪਣੇ ਬੱਚੇ ਪਾਲਣੇ ਨੇ ਤੇ ਉਹਦੇ ਉਹਨਾਂ ਵਾਸਤੇ ਕੰਮ ਕਰਨਾ ਪਏਗਾ। ਅਗਰ ਸੁਸਾਇਟੀ ਨੂੰ ਕੁਝ ਦੇਣਾ ਹੈਗਾ ਤੇ ਉਹਦੇ ਵਾਸਤੇ ਕੰਮ ਕਰਨਾ ਪਏਗਾ। ਸੋ ਉਹਨਾਂ ਨੇ ਦੂਸਰਾ ਪ੍ਰਿੰਸੀਪਲ ਇਹ ਰੱਖਿਆ ਕਿ ਅਸੀਂ ਜੀ ਕਿਰਤ ਕਮਾਈ ਕਰਨੀ ਹੈ, ਕਿਰਤ ਕਰਨੀ ਹੈਗੀ। ਤੀਸਰਾ ਪ੍ਰਿੰਸੀਪਲ ਉਹਨਾਂ ਨੇ ਰੱਖਿਆ ਜੀ ਵੰਡ ਕੇ ਛਕਣਾ। ਵੰਡ ਕੇ ਛਕਣੇ ਦੇ ਨਾਲ ਬੰਦੇ ਚੋਂ ਈਰਖਾ ਖਤਮ ਹੋ ਜਾਂਦੀ ਹੈ, ਇੱਕ ਦੂਸਰੇ ਨਾਲ ਦੁਸ਼ਮਣੀ ਖਤਮ ਹੋ ਜਾਂਦੀ, ਕਿਉਂਕਿ ਅਸੀਂ ਵੰਡ ਕੇ ਛਕਦੇ ਹਾਂ, ਵੰਡ ਕੇ ਇੱਕ ਦੂਸਰੇ ਨਾਲ ਸ਼ੇਅਰ ਕਰਨੇ ਆ, ਇਹ ਹੋ ਜਾਂਦੀ ਹੈ ਦੁਸ਼ਮਣੀ ਜਾਂ ਈਰਖਾ ਵਿੱਚੋਂ ਖਤਮ ਹੋ ਜਾਂਦੀ ਕੰਪਲੀਟਲੀ। ਬਟ ਸਿਰਫ ਵੰਡ ਕੇ ਛਕਣੇ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਮੇਰੇ ਕੋਲ ਚਾਰ ਰੋਟੀਆਂ ਨੇ ਤੇ ਮੈਂ ਦੋ ਰੋਟੀ ਮੈਂ ਖਾ ਲਈ, ਦੋ ਰੋਟੀ ਤੁਹਾਨੂੰ ਦਿੱਤੀ, ਇਹ ਵੰਡ ਕੇ ਛਕਣਾ ਹੋ ਗਿਆ। ਸਿਰਫ ਇਹ ਨਹੀਂ ਹੈਗਾ। ਵੰਡ ਕੇ ਛਕਣੇ ਦਾ ਇਸ ਗੁਰੂ ਘਰ ਦੇ ਵਿੱਚ ਹੀ ਤੁਹਾਨੂੰ ਬੜੀ ਮਿਸਾਲਾਂ ਮਿਲ ਜਾਣਗੀਆਂ। ਥੱਲੇ ਤੁਸੀਂ ਲੰਗਰ ਹਾਲ ਵਿੱਚ ਆਓ, ਜੋ ਸਾਡੇ ਮਾਈ ਭਾਈ ਬੀਬੀਆਂ ਸੇਵਾ ਕਰਕੇ।
ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ। ਗੁਰ ਪਾਰਸ ਹਮ ਲੋਹ, ਗੁਰ ਪਾਰਸ ਹਮ ਲੋਹ। ਜੋਤੀ ਜੋਤ ਮਿਲਾਏ, ਕਾਇਆ ਗੜ ਸੋਹਿਆ ਰਾਮ। ਜੋਤੀ ਜੋਤ ਮਿਲਾਏ, ਕਾਇਆ ਗੜ ਸੋਹਿਆ ਰਾਮ। ਗੁਰ ਪਾਰਸ ਹਮ ਲੋਹ, ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ।
ਧਿਆਨ ਨਹੀਂ। ਗੋਪਾਲ ਪਾਂਧਾ ਜੀ ਕਹਿਣ ਲੱਗੇ, ਪੜ੍ਹੋ, ਜੇ ਨਾ ਪੜ੍ਹੋਗੇ ਤੇ ਮੇਰੇ ਕੋਲ ਦੂਜਾ ਤਰੀਕਾ ਵੀ ਹੈ। I am very strict, ਵੇਖ ਲਵੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੈਂ ਪੜ੍ਹਨਾ ਤੇ ਚਾਹੁੰਦਾ, ਪਰ ਉਹ ਨਹੀਂ ਜੋ ਤੁਸੀਂ ਪੜ੍ਹਾਉਂਦੇ ਹੋ।
ਤੁਸੀਂ ਮੈਨੂੰ ਪੜ੍ਹਾ ਰਹੇ ਹੋ ਉਹ ਵਿੱਦਿਆ ਜਿਸ ਵਿੱਦਿਆ ਦੇ ਨਾਲ ਸੰਸਾਰੀ ਪਦਾਰਥ ਖਰੀਦੇ ਜਾ ਸਕਦੇ ਨੇ। You are teaching me that education by which I can earn materialistic products, but I want to learn that education by which I will earn satisfaction. I will earn spiritual knowledge. I will earn wisdom. ਮੈਨੂੰ ਉਹ ਵਿੱਦਿਆ ਪੜ੍ਹਾਓ ਜਿਸ ਵਿੱਦਿਆ ਦੁਆਰਾ ਮੇਰੀ ਜ਼ਿੰਦਗੀ ਵਿੱਚ ਸੰਤੋਖ ਆ ਸਕੇ, ਮੈਂ ਰੱਜ ਸਕਾਂ। ਉਹਦਾ ਕੀ ਫਾਇਦਾ ਜਿਸ ਵਿੱਦਿਆ ਨੂੰ ਪੜ੍ਹ ਕੇ ਮੈਂ ਆਪ ਵੀ ਜੰਜਾਲਾਂ ਵਿੱਚ ਫਸ ਜਾਵਾਂ, ਮੇਰੀ ਜ਼ਿੰਦਗੀ ਜ਼ਿੰਦਗੀ ਦੇ ਵਿੱਚ ਦੁੱਖ ਪੈਦਾ ਹੋ ਜਾਣ। ਅੱਜ ਸਾਡੀ ਸੁਸਾਇਟੀ ਦੇ ਵਿੱਚ ਡਾਕਟਰਸ ਦੀ, ਇੰਜੀਨੀਅਰਸ ਦੀ ਕੋਈ ਘਾਟ ਨਹੀਂ, ਕੋਈ ਕਮੀ ਨਹੀਂ। ਸਾਡੀ ਸੁਸਾਇਟੀ ਦੇ ਵਿੱਚ ਸੈਟੀਸਫਾਈਡ ਲੋਕਾਂ ਦੀ ਬਹੁਤ ਘਾਟ ਹੈ, ਸਪਿਰਚੁਅਲੀ ਐਨਲਾਈਟਨਡ ਲੋਕਾਂ ਦੀ ਬਹੁਤ ਘਾਟ ਹੈ। ਸਾਡੀ ਸੁਸਾਇਟੀ ਦੇ ਵਿੱਚ ਸਟ੍ਰੈਸ ਬਹੁਤ ਹੈ, ਐਂਗਜ਼ਾਇਟੀ ਬਹੁਤ ਹੈ। ਕਿਉਂ? ਸਾਡੀ ਐਜੂਕੇਸ਼ਨ ਵਰਲਡਲੀ ਐਜੂਕੇਸ਼ਨ ਹੈ, ਸਪਿਰਚੁਅਲ ਐਜੂਕੇਸ਼ਨ ਸਾਡੇ ਕੋਲ ਨਹੀਂ। ਗੁਰੂ ਨਾਨਕ ਦੇਵ ਮਹਾਰਾਜ at the age of five spiritual education ਦੀ ਗੱਲ ਕਰ ਰਹੇ ਨੇ। ਗੁਰਦੇਵ ਕਹਿੰਦੇ ਉਹ ਵਿੱਦਿਆ ਪੜ੍ਹਾਓ ਜਿਸ ਵਿੱਦਿਆ ਨੂੰ ਪੜ੍ਹ ਕੇ ਮੇਰੀ ਜ਼ਿੰਦਗੀ ਦੇ ਵਿੱਚ ਅਗਿਆਨ ਨਾ ਰਹਿ ਜਾਵੇ, ਮੈਂ ਐਜੂਕੇਟ ਹੋ ਜਾਵਾਂ, ਮੇਰੇ ਮਨ ਦੇ ਵਿੱਚ।
ਸਤਿਗੁਰ ਕੇ ਨਮਹਿ ਸ੍ਰੀ ਗੁਰਦੇਵ ਨਮਹਿ। ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ। ਸੇ ਜੰਤ ਪਏ ਹਰਿਆਵਲੇ, ਜਿਨ ਮੇਰਾ।
ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ, ਚੰਦ ਚੜਿਆ, ਚੰਦ ਚੜਿਆ, ਚੰਦ ਚੜਿਆ, ਚੰਦ ਚੜਿਆ, ਮਿਟਿਆ ਅੰਧੇਰਾ, ਚੰਦ ਚੜਿਆ, ਮਿਟਿਆ ਅੰਧੇਰਾ, ਚੰਦ ਚੜਿਆ, ਚੰਦ ਚੜਿਆ, ਚੰਦ ਚੜਿਆ।
ਮੱਕਾ ਕਾਬਾ ਮੁਸਲਮਾਨਾ, ਮੱਕਾ ਕਾਬਾ, ਵੱਜਣ ਤਾਲ, ਵੱਜਣ ਤਾਲ ਮ੍ਰਿਦੰਗ ਰਬਾਬਾ। ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੇ ਸਾਡੇ ਪਹਿਲੇ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈਆਂ। ਆਪ ਜੀ ਦੇ ਨੇ ਪੰਜ- ਅਹ ਪਾਕਿਸਤਾਨ ਦੇ ਵਿੱਚ ਜਨਮ ਅਵਤਾਰਿਆ ਔਰ ਮਿੱਟੀ ਧੁੰਦ ਜਗ ਚਾਨਣ ਹੋਆ ਦਾ ਨਾਰਾ ਲੈ ਕੇ ਇੱਕ ਬਾਣੀ ਉਚਾਰ ਕੇ ਸਾਨੂੰ ਸਾਰੇ ਇੱਕ ਚਾਨਣ ਦਿੱਤਾ, ਜਿਹੜਾ ਧੁੰਦੂਕਾਰਾ ਹੋਇਆ ਹੋਇਆ ਸੀਗਾ ਉਸ ਟਾਈਮ ਦਾ, ਔਰ ਉਹ ਚਾਨਣ ਦੇ ਕੇ ਉਹਦੇ ਤੋਂ ਇੱਕ ਅੱਛੀ ਇੱਕ ਜਿਹੜੀ ਇੱਕ ਪੋਜ਼ਿਟਿਵ ਵਾਈਬ ਲੈ ਕੇ ਜੋ ਆਏ ਸੀਗੇ ਬੇਬੇ ਨਾਨਕੀ ਜੀ ਨੇ ਜਦੋਂ ਔਰ ਤੇ ਕੀਤਾ ਸੀਗਾ ਮਹਿਤਾ ਕਾਲੂ ਜੀ ਦੇ ਘਰ, ਔਰ ਜਦੋਂ ਤੁਸੀਂ ਆਪ ਜੀ ਨੇ ਤ- ਅ, ਅਵਤਾਰ ਧਾਰਿਆ ਸੀਗਾ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਔਰ ਗੁਰੂ ਨਾਨਕ ਗੁਰੂ ਨਾਨਕ ਦਰਬਾਰ ਹਿਕਸਵਿਲ ਵੱਲੋਂ ਸਾਰਿਆਂ ਨੂੰ ਵਧਾਈਆਂ, ਰਵਿੰਦਰ ਸਿੰਘ ਹੰਨੀ ਦਾਸ ਵੱਲੋਂ ਵਧਾਈਆਂ, ਨਿਊਯਾਰਕ ਦੀਆਂ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸੰਗਤ ਵੱਲੋਂ ਸਭ ਵੱਲੋਂ ਇਸ ਵਧਾਈਆਂ। ਬੜੇ ਧੂਮਧਾਮ ਨਾਲ ਸ਼ਰਧਾ ਪੂਰਵਕ ਇੱਥੇ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਔਰ ਸਾਰੀਆਂ ਸੰਗਤਾਂ ਨੂੰ ਇਹ ਮੈਸੇਜ ਦਿੱਤਾ ਜਾਂਦਾ ਹੈ ਕਿ ਵਾਹਿਗੁਰੂ ਸਾਰਿਆਂ ਦੇ ਨਾਲ ਜੋ ਵੀ ਆਪ ਜੀ ਇੱਕ ਗੁਰੂ ਨਾਨਕ ਨਾਮ ਲੇਵਾ ਦੀ ਬ- ਬਾਣੀ ਜੋ ਹੈ ਮਹਾਰਾਜ ਦੀ, ਉਹਨੂੰ ਨਾਲ ਆਪ ਜੀ ਨੇ ਲੈ ਕੇ ਚੱਲਣਾ ਹੈ। ਬਾਣੀ ਤੇ ਬਾਣਾ ਦੋਨੋਂ ਸੰਭਾਲ ਕੇ ਰੱਖਣੇ ਆ ਔਰ ਜੂੜਾ ਤੇ ਊੜਾ ਦੋਨੋਂ ਸੰਭਾਲ ਕੇ ਰੱਖਣੇ ਆ, ਤੇ ਤਾਂ ਹੀ ਸਾਨੂੰ ਗੁਰਪੁਰਬ ਮਨਾਉਣ ਦਾ ਫਾਇਦਾ ਹੈ, ਅਦਰਵਾਈਜ਼ ਕੋਈ ਫਾਇਦਾ ਨਹੀਂ ਹੈਗਾ। ਆਪ ਜੀ ਦੀਆਂ ਇੰਨੀਆਂ ਗੱਲਾਂ ਨਾਲ ਮੈਂ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸੋ ਚੰਦਾ ਉਗਵੈ, ਜੇ ਸੋ ਚੰਦਾ ਉਗਵੈ, ਜੇ ਸੋ ਸੋ ਚੰਦਾ ਉਗਵੇ ਉਗਵੇ ਸੋ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਸੂਰਜ ਚੜ੍ਹੇ ਹਜ਼ਾਰ, ਏ ਚਾਨਣ ਹੁੰਦਿਆਂ, ਏ ਤੇ ਚਾਨਣ ਹੁੰਦਿਆਂ, ਏ ਤੇ ਚਾਨਣ ਹੁੰਦਿਆਂ, ਚਾਨਣ ਲਏ ਛਡਾਏ। ਹਰ ਸਤਿਗੁਰ ਮੇਰਾ ਦਇਆ ਕਰ, ਦਇਆ ਕਰ, ਦਇਆ, ਦਇਆ ਕਰ, ਹਾਂ ਦਇਆ ਕਰ, ਦਇਆ ਕਰ, ਓ ਦਇਆ ਕਰ।
ਗੱਲ ਕਹਿੰਦੇ ਨੇ ਕਿ ਇਹ ਜਿਹੜਾ ਬੇਦੀ ਕੁਲ ਦੇ ਵਿੱਚ ਪੈਦਾ ਹੋਇਆ ਨਾ, ਕੀ ਕਰਨ ਚੱਲਿਆ ਹੈ? ਚਲੇ ਦਮ ਦਲਬੇ ਕੋ ਦਲਮ ਵਿਦਾਈ। ਜਿਹੜਾ ਉਸ ਦਮ ਨੂੰ ਖਤਮ ਕਰਨ ਲਈ ਪਟ ਪ੍ਰੇਮ ਕੇ ਸਮੇਤ ਕਰ। ਕਹਿੰਦੇ ਪ੍ਰੇਮ ਦਾ, ਪ੍ਰੇਮ ਦੇ ਵਸਤਰ ਪਹਿਨੇ ਹੋਏ, ਕੀਰਤ ਨਿਸ਼ਾਨ, ਉਹ ਗੁਰੂ ਪਾਤਸ਼ਾਹ ਦੀ ਕੀਰਤੀ ਨੂੰ ਨਿਸ਼ਾਨ ਚੁ ਸੋਸਾਇਟੀ ਨੂੰ ਬਦਲ ਕੇ ਰੱਖ ਦਿੱਤਾ। ਕਈ ਵਾਰੀ ਕਿਸੇ ਮਨੁੱਖ ਨੂੰ ਗੱਲ ਸਮਝਾਉਣੀ ਹੋਵੇ ਨਾ, ਗੱਲ ਚੰਗੀ ਭਲੀ ਹੋਵੇ, ਉਹਦੀ ਆਪਣੀ ਈਗੋ ਹਰਟ ਹੋ ਜਾਂਦੀ ਹੈ, ਉਹ ਗੱਲ ਸਮਝਣ ਨੂੰ ਤਿਆਰ ਨਹੀਂ ਹੁੰਦਾ। ਪੰਜਾਬੀ ਦਾ ਅਖਾਣ ਵਰਤਦੇ ਆ, ਕੰਧ ਅੱਗੇ ਮੱਥਾ ਮਾਰਨ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਪਰ ਗੁਰੂ ਨਾਨਕ ਪਾਤਸ਼ਾਹ ਨੇ ਦੁਨੀਆ ਇੱਕ ਕੰਧ ਤੇ ਨਹੀਂ ਆਈ ਸੀ। ਅੱਜ ਤਾਂ ਫੇਰ ਅਸੀਂ ਚੱਲ ਕੇ ਗੁਰੂ ਘਰੋਂ ਆਏ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਸੇ, ਫਿਰ ਸੇ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।